ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ Punjab ਅਠੱਤਰ ਚੈਨਲ ਤੇ ਤੁਹਾਡੇ ਜਿਹੜੇ ਜਿੰਨੇ ਵੀ ਦਰਸ਼ਕ ਹੈਗੇ ਆ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਜੀ ਆਇਆਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਸੱਤ ਤਰੀਕ ਪਰਮਪਿਤਾ ਪਰਮਾਤਮਾ, ਰਮਾਇਣ ਰਚੇਤਾ, ਸ੍ਰਿਸ਼ਟੀ ਰਚੇਤਾ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਜਿਹੜਾ ਹੈ ਪੂਰੇ ਦੁਨੀਆ ਦੇ ਵਿੱਚ ਬੜੀ ਸ਼ਰਧਾ ਔਰ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਉਸੇ ਲੜੀ ਦੇ ਵਿੱਚ ਕੱਲ੍ਹ ਜਿਹੜਾ ਹੈ ਸੱਤ ਤਰੀਕ ਨੂੰ ਬੰਗਿਆ ਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਤੇ ਲੰਗਰ ਭੰਡਾਰਿਆਂ ਦਾ ਜਿਹੜਾ ਸਿਲਸਿਲਾ ਸ਼ੁਰੂ ਹੋ ਰਿਹਾ, ਜਿਹਦੇ ਤਹਿਤ ਜਿਹੜਾ ਆ ਬੰਗਿਆ ਦੇ ਭਗਵਾਨ ਵਾਲਮੀਕੀ ਮੰਦਿਰ ਤੋਂ ਭਾਰਤੀਏ ਵਾਲਮੀਕੀ ਸਭਾ ਬੰਗਾ ਵੱਲੋਂ ਸਮੂਹ ਮੁਹੱਲਾ ਨਿਵਾਸੀ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਨਗਰ ਕੀਰਤਨ ਤੇ ਹੋਰ ਜਿਹੜਾ ਪ੍ਰੋਗਰਾਮ ਜਿੰਨਾ ਵੀ ਹੈਗਾ ਇਹ ਕੀਤਾ ਜਾ ਰਿਹਾ ਹੈ। ਸੋ ਇਹਦੇ ਵਿੱਚ ਸਾਰੇ ਸੰਗਤ ਨੂੰ, ਸਾਰੇ ਬੰਗਾ ਨਿਵਾਸੀਆਂ ਨੂੰ, ਆਲੇ ਦੁਆਲੇ ਸਾਰੇ ਪਿੰਡਾਂ ਵਾਸੀਆਂ ਨੂੰ, ਸਾਰਿਆਂ ਨੂੰ ਜੀ ਆਇਆਂ ਆ ਔਰ ਆਸ ਕਰਦੇ ਹਾਂ ਕਿ ਕੱਲ੍ਹ ਜਿਹੜਾ ਆ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਜਣੇ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋ ਕੇ ਪਰਮਾਤਮਾ ਦੇ ਜਿਹੜੇ ਚਰਨਾਂ ਦੇ ਵਿੱਚ ਨਤਮਸਤਕ ਹੋਣਗੇ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸ਼ਾਮ ਨੂੰ ਜਿਹੜਾ ਆ ਇਹ ਸ਼ੋਭਾ ਯਾਤਰਾ ਜਿਹੜੀ ਆ ਨਗਰ ਦੀ ਪਰਿਕਰਮਾ ਕਰਦੀ ਹੋਈ ਭਗਵਾਨ ਵਾਲਮੀਕੀ ਨਮ- ਮੰਦਿਰ ਤੋਂ ਸ਼ੁਰੂ ਹੋ ਕੇ ਭਗਵਾਨ ਵਾਲਮੀਕੀ ਮੰਦਿਰ ਤੇ ਹੀ ਸਮਾਪਤ ਹੋਵੇਗੀ। ਇਸ ਤੋਂ ਬਾਅਦ ਰਾਤ ਨੂੰ ਜਿਹੜਾ ਆ ਸੰਗੀਤਮਈ ਜਿਹੜਾ ਕੀਰਤਨ ਪਰਮਪਿਤਾ ਪਰਮਾਤਮਾ ਦਾ ਗੁਣਗਾਨ ਕੀਤਾ ਜਾਵੇਗਾ। ਇਸੇ ਤਰ੍ਹਾਂ ਜਿਹੜਾ ਆ ਲੰਗਰ ਭੰਡਾਰੇ ਰਾਤ ਨੂੰ ਵੀ ਸੰਗਤਾਂ ਵੱਲੋਂ ਲਗਾਏ ਜਾਣਗੇ ਤੇ ਇਹਦੇ ਨਾਲ ਨਾਲ ਅੱਠ ਤਰੀਕ ਨੂੰ ਵੀ ਦਿਨ ਰਾਤ ਲੰਗਰ ਭੰਡਾਰੇ ਚੱਲਣਗੇ ਤੇ ਰਾਤ ਨੂੰ ਜਿਹੜਾ ਆ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਇਆਵਾਨ ਜੀ ਦਾ ਜਿਹੜਾ ਆ ਇੱਕ ਬਹੁਤ ਹੀ ਸੁੰਦਰ ਔਰ ਬਹੁਤ ਹੀ ਮਨਮੋਹਕ ਜਿਹੜਾ ਆ ਨਾਟਕ ਅਨਮੋਲ ਸ਼ਕਤੀ ਡਰਾਮਾ ਜਿਹੜਾ ਆ ਉਹ ਪੇਸ਼ ਕੀਤਾ ਜਾਵੇਗਾ, ਜੋ ਕਿ ਸਾਡੇ ਸਵਰਗੀ ਭਗਤ ਪਿਆਰੇ ਲਾਲ ਜੀ ਦੀ ਕਲਮ ਤੋਂ ਜਿਹੜਾ ਰਚਿਆ ਗਿਆ ਹੈ। ਉਹ ਵੀ ਬਹੁਤ ਖੂਬਸੂਰਤ ਡਰਾਮਾ ਆ ਔਰ ਪਿਛਲੇ ਕਈ ਦਹਾਕਿਆਂ ਤੋਂ ਇਹ ਜਿਹੜਾ ਨਾਟਕ ਜਿਹੜਾ ਮੰਚਨ ਕੀਤਾ ਜਾ ਰਿਹਾ ਆ। ਤੋ ਇਸੇ ਤਰ੍ਹਾਂ ਜਿਹੜਾ ਆ ਸੱਤ ਅੱਠ ਜਿੱਦਾਂ ਇਹਦਾ ਅੰਦਰ ਪ੍ਰੋਗਰਾਮ ਚੱਲਣਾ, ਇਸੇ ਤਰ੍ਹਾਂ ਜਿਹੜਾ ਆ ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਲੰਗਰ ਭੰਡਾਰੇ ਲਗਾਤਾਰ ਚੱਲਦੇ ਰਹਿਣਗੇ। ਇਹਦੇ ਨਾਲ ਨਾਲ ਜਿਹੜਾ ਆ ਬਾਰਾਂ ਤਰੀਕ ਨੂੰ ਜਿਹੜਾ ਮਹਾ ਰਮਾਇਣ ਦਾ ਜਿਹੜਾ ਪਾਠ ਜਿਹੜਾ ਅੰਦਰ ਸ਼ੁਰੂ ਹੋਇਆ ਪਿਆ, ਜੋ ਕਿ ਅਸੀਂ ਪਹਿਲੇ ਸ਼ੁਰੂ ਕਰ ਦਈਦਾ ਆ, ਉਹਦਾ ਜਿਹੜਾ ਭੋਗ ਆ ਬਾਰਾਂ ਤਰੀਕ ਨੂੰ ਪਾਇਆ ਜਾਏਗਾ। ਉਸ ਦਿਨ ਵੀ ਲੰਗਰ ਭੰਡਾਰੇ ਜਿਹੜੇ ਆ।
ਸਚਿਨ ਜੀ, ਹੋਰ ਜਾਣਕਾਰੀ ਦੇਣਾ, ਜਿਸ ਤਰ੍ਹਾਂ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਗੁਣਗਾਨ ਲਈ ਜਾਂ ਉਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਕੋਈ ਧਾਰਮਿਕ ਹਸਤੀਆਂ ਪਹੁੰਚ ਰਹੀਆਂ ਨੇ ਜਾਂ ਕੋਈ ਕਲਾਕਾਰ ਵੀ ਪਹੁੰਚ ਰਹੇ ਨੇ, ਉਹਦੇ ਬਾਰੇ ਜਾਣਕਾਰੀ ਦਿਓਗੇ?
ਬਿਲਕੁਲ ਜੀ, ਜਿੰਨੇ ਵੀ ਸਾਡੇ ਜਿਹੜੇ ਬੰਗਿਆਂ ਦੇ ਜਿਹੜੇ ਮੰਦਿਰ ਹੈਗੇ ਆ, ਉਹਨਾਂ ਸਾਰਿਆਂ ਦੇ ਜੋ ਵੀ ਸੰਸਥਾਪਕ ਹੈ ਉਹਨਾਂ ਸਾਰਿਆਂ ਨੂੰ ਵੀ ਇਨਵੀਟੇਸ਼ਨ ਦਿੱਤੇ ਆ। ਤੁਹਾਡੇ ਮਾਧਿਅਮ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਸਾਰਿਆਂ ਨੇ ਪਹੁੰਚਣਾ। ਪੋਲੀਟੀਕਲ ਪਾਰਟੀਆਂ ਦੇ ਵੀ ਕੋਈ ਪਾਰਟੀ ਨਹੀਂ, ਮਤਲਬ ਸਾਰੇ ਪਾਰਟੀਆਂ ਨੂੰ ਸਾਂਝੇ ਤੌਰ ਤੇ ਜਿਹੜਾ ਇਸ ਭਵਯ ਜਿਹੜਾ ਇਹ ਆਯੋਜਨ ਹੋ ਰਿਹਾ, ਇਹਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਪੱਤਰ ਅਸੀਂ ਨਿੱਜੀ ਤੌਰ ਤੇ ਵੀ ਜਾ ਕੇ ਦੇ ਕੇ ਦੇ ਕੇ ਆਏ ਹਾਂ ਤੇ ਤੁਹਾਡੇ ਮਾਧਿਅਮ ਤੇ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸਾਰਿਆਂ ਦਾ ਸਰਬ ਸਾਂਝਾ ਪ੍ਰੋਗਰਾਮ ਆ, ਸਾਰੇ ਜਣੇ 'ਚ ਹਾਜ਼ਰ ਹੋਣ।
ਧੰਨ।
ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਸਾਰੇ ਆਪਣੇ ਸਮਾਜ ਨੂੰ ਇਹ ਬੇਨਤੀ ਕਰਦੀ ਹਾਂ ਕਿ ਕੱਲ੍ਹ ਸ਼ੋਭਾ ਯਾਤਰਾ 'ਤੇ ਸਾਰੇ ਪਿੰਡਾਂ 'ਚੋਂ ਆਲੇ ਦੁਆਲੇ ਸਾਰਿਆਂ ਨੇ ਜ਼ਰੂਰ ਪਹੁੰਚਣਾ। ਆਪਾਂ ਇਹ ਜੇ ਸ਼ੋਭਾ ਯਾਤਰਾ ਕੱਢ ਸਕੀਏ। ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਕੱਲ੍ਹ ਦੀ। ਸਾਰਿਆਂ ਨੇ ਜ਼ਰੂਰ ਪਹੁੰਚਣਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਰ ਹਰ ਵਾਲਮੀਕੀ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਬਹੁਤ ਜੋਰਾਂ ਸ਼ੋਰਾਂ ਨਾਲ ਬੰਗਿਆਂ ਵਿੱਚ ਵੀ ਤਿਆਰੀਆਂ ਚੱਲ ਰਹੀਆਂ ਨੇ ਔਰ ਪੂਰੇ Punjab, ਪੂਰੇ ਭਾਰਤ, ਦੇਸ਼ਾਂ ਵਿਦੇਸ਼ਾਂ 'ਚ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਗੁਰਪੁਰਬ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਇਸ ਪਵਿੱਤਰ ਦਿਹਾੜੇ ਤੇ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਜਿਵੇਂ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ ਦੇ ਵਿੱਚ ਕਲਮ ਹੈ, ਉਸੇ ਤਰ੍ਹਾਂ ਸਮਾਜ ਦੇ ਹਰ ਵਰਗ ਨੂੰ ਬੇਨਤੀ ਹੈ ਕਿ ਉਸ ਕਲਮ ਨੂੰ ਪਹਿਚਾਨੋ ਔਰ ਉਸ ਕਲਮ ਨੂੰ ਪਹਿਚਾਣਦੇ ਹੋਏ ਆਪਣੇ ਬੱਚੇ ਵੱਧ ਤੋਂ ਵੱਧ ਪੜ੍ਹਾਓ, ਤਾਂ ਜੋ ਤੁਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੋ ਲਕਸ਼ ਹੈ, ਮਿਸ਼ਨ ਹੈ, ਜੋ ਸੰਦੇਸ਼ ਹੈ ਉਹਨਾਂ ਦਾ, ਉਹ ਅਸੀਂ ਪੂਰਾ ਕਰ ਸਕੀਏ। ਜਿਵੇਂ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਕਲਮ ਦਾ ਇਸ਼ਾਰਾ ਜਿਹੜਾ, ਉਸ ਕਲਮ ਦੇ ਨਾਲ ਪੂਰੇ ਭਾਰਤ ਜਿਹੜਾ ਭਾਰਤ ਵਿੱਚ ਇੱਕ ਸੰਵਿਧਾਨ ਲਿਖਿਆ ਔਰ ਜਿਹਦੀ ਬਦੌਲਤ ਅੱਜ ਭਾਰਤ ਚੱਲ ਰਿਹਾ ਹੈ। ਤੇ ਇੰਨੇ ਕਹਿੰਦੇ ਹੋਏ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਪ੍ਰੇਮ ਸੇ ਬੋਲੋ ਜੈ ਵਾਲਮੀਕੀ। ਅੱਜ ਇਸ ਪਾਵਨ ਪਵਿੱਤਰ ਤਿਉਹਾਰ ਭਗਵਾਨ ਵਾਲਮੀਕੀ ਦੀ ਸ੍ਰਿਸ਼ਟੀਕਰਤਾ ਦਾ ਜੋ ਉਤਸਵ ਮਨਾਇਆ ਜਾ ਰਿਹਾ ਹੈ, ਕੱਲ੍ਹ ਉਸੇ ਉਪਲਕਸ਼ ਵਿੱਚ ਭਗਵਾਨ ਵਾਲਮੀਕੀ ਜੀ ਨਾਲ ਸੰਬੰਧਿਤ ਸ਼ੋਭਾ ਯਾਤਰਾ ਹੋਏਗੀ। ਇਹ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮੰਦਿਰ ਤੋਂ ਚੱਲ ਕੇ ਹੱਪੋਵਾਲ ਰੋਡ ਜੋ ਚੌਂਕ ਹੈ, ਉਸ ਤੋਂ ਯੂ ਟਰਨ ਲੈ ਕੇ ਸ੍ਰੀ ਗੁਰੂ ਰਵਿਦਾਸ ਆਜ਼ਾਦ ਚੌਂਕ ਅਤੇ ਸ੍ਰੀ ਗੁਰੂ ਰਵਿਦਾਸ ਮਹੱਲਾ ਹੁੰਦੇ ਹੋਏ ਸਿੱਧ ਮਹੱਲਾ, ਗੜ੍ਹਸ਼ੰਕਰ ਰੋਡ ਅਤੇ ਗੜ੍ਹਸ਼ੰਕਰ ਰੋਡ ਟੀ ਪੁਆਇੰਟ ਤੋਂ ਆ ਕੇ ਯਾਤਰਾ ਰੇਲਵੇ ਰੋਡ ਮੁਕੰਦਪੁਰ ਹੁੰਦੇ ਹੋਏ ਭਗਵਾਨ ਵਾਲਮੀਕੀ ਮੰਦਿਰ ਆ ਕੇ ਸਮਾਪਤ ਹੋਵੇਗੀ। ਅਤੇ ਕੱਲ੍ਹ ਦੀ ਰਾਤ ਇੱਥੇ ਪ੍ਰਭੂ ਦਾ ਗੁਣਗਾਨ ਹੋਏਗਾ। ਪ੍ਰਭੂ ਦਾ ਗੁਣਗਾਨ ਕਰਨ ਵਾਸਤੇ ਸਾਡੇ ਬਹੁਤ ਹੀ ਵਧੀਆ ਅੱਛੇ ਕਲਾਕਾਰ, ਧਾਰਮਿਕ ਕਲਾਕਾਰ ਜੋ ਪ੍ਰਭੂ ਦੇ ਗੁਣ ਨਾਮ ਦਾ ਗੁਣਗਾਨ ਕਰਨਗੇ। ਤੇ ਕੱਲ ਠੀਕ ਨੌਂ ਵਜੇ ਰਾਤ ਸਮੂਹ ਸੰਗਤਾਂ ਨੂੰ ਅਪੀਲ ਹੈ ਕਿ ਹਮ ਹਮ ਆ ਕੇ ਆਓ, ਇਕੱਠੇ ਹੋ ਕੇ ਆਪਾਂ ਸਾਰੇ ਭਗਵਾਨ ਵਾਲਮੀਕੀ ਦਾ ਗੁਣਗਾਨ ਕਰੀਏ ਤੇ ਆਪਣਾ ਜੀਵਨ ਸਫਲ ਕਰੀਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।